ਸਰਦਾਰ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ, ਉਹਨਾਂ ਨੇ ਬੜਾ ਹੀ ਹਾਸੋਹੀਣਾ ਜਿਹਾ ਬਿਆਨ ਦਿੱਤਾ ਕਿ ਇਹ ਬੀਜੇਪੀ ਸਭ ਕੁਝ ਕਰ ਰਹੀ ਹੈ, ਅੰਮ੍ਰਿਤਪਾਲ ਨੂੰ ਚੁਣਾਵ ਲੜਾ ਰਹੀ ਆ, ਬਾਕੀ ਸਾਰਿਆਂ ਨੂੰ ਚੁਣਾਵ ਲੜਾ ਰਹੀ ਆ ਔਰ ਲੰਗਾਹ ਕੋਲੋਂ ਵੀ ਸਪੋਰਟ ਅਸੀਂ ਕਰਵਾ ਰਹੇ ਹਾਂ। ਇਹ ਸਾਰੀਆਂ ਗੱਲਾਂ ਆਮ ਆਦਮੀ ਪਾਰਟੀ ਔਰ ਇਹ ਕਾਂਗਰਸ ਦੋਨੋਂ ਮਿਲੇ ਹੋਏ ਆ ਔਰ ਅਕਾਲੀ ਦਲ ਦੇ ਨਾਲ ਵੀ ਇਹਨਾਂ ਨੇ ਸਾਂਠ-ਗਾਂਠ ਕਰ ਲਈ ਹੈ ਤੇ ਇਸ ਕਰਕੇ ਇਹ ਇਸ ਤਰ੍ਹਾਂ ਦੇ ਲੋਕਾਂ ਨੂੰ ਕਨਫਿਊਜ਼ਨ ਵਾਲੇ ਬਿਆਨ ਦੇ ਰਹੇ ਆ, ਜਿਹੜੇ ਇਹੋ ਜਿਹਾ ਕੁਝ ਨਹੀਂ ਕਰਨਾ ਚਾਹੀਦਾ। ਇਹ ਕਾਂਗਰਸ ਦੀ ਹਮੇਸ਼ਾ ਆਦਤ ਰਹੀ ਹੈ ਇਸ ਤਰ੍ਹਾਂ ਦੇ ਕੰਮ ਕਰਨ ਦੀ ਔਰ ਇਦਾਂ ਹੀ ਲੋਕਾਂ ਨੂੰ ਧੋਖਾ ਦੇ ਕੇ, ਜਿਸ ਤਰ੍ਹਾਂ ਹੁਣ ਪੰਜਾਬ 'ਚ ਵਿਰੋਧੀ ਧਿਰ ਦਾ ਨੇਤਾ ਨਾ ਰਹਿੰਦੇ ਹੋਏ ਵੀ ਉਹ ਕੋਸ਼ਿਸ਼ ਇਹ ਕਰ ਰਹੇ ਆ ਕਿ ਇਹ ਅਸੀਂ ਸਾਰੇ ਰਲ ਮਿਲ ਕੇ ਬੀਜੇਪੀ ਨੂੰ ਸ਼ਿਕਸਤ ਦਈਏ, ਪਰ ਉਹ ਇਸ ਵੇਲੇ ਪੋਸੀਬਲ ਨਹੀਂ ਹੈ। ਪਬਲਿਕ ਜਿਹੜੀ ਹੈ ਬੀਜੇਪੀ ਨੂੰ ਚਾਹੁੰਦੀ ਹੈ, ਮੋਦੀ ਜੀ ਦੀ ਲੀਡਰਸ਼ਿਪ ਨੂੰ ਸਵੀਕਾਰ ਕਰਦੀ ਹੈ। ਇਸ ਕਰਕੇ ਬਾਜਵਾ ਸਾਹਿਬ, ਇਹ ਤੁਹਾਡੀਆਂ ਜਿਹੜੀਆਂ ਸਾਰੀਆਂ ਕੋਝੀਆਂ ਹਰਕਤਾਂ ਮੈਂ ਇਹਨਾਂ ਨੂੰ ਕਹਿ ਸਕਦਾ, ਇਹ ਇਸ ਵੇਲੇ ਕਾਮਯਾਬ ਨਹੀਂ ਹੋਣੀਆਂ ਔਰ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਔਰ ਆਮ ਆਦਮੀ ਪਾਰਟੀ ਪਲੱਸ ਕਾਂਗਰਸ ਇਹ ਮਿਲ ਕੇ ਵੀ ਸਾਡਾ ਮੁਕਾਬਲਾ ਇਸ ਵਾਰ ਨਹੀਂ ਕਰ ਪਾਉਣਗੇ ਪੰਜਾਬ 'ਚ, ਕਿਉਂਕਿ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਬਾਜਵਾ ਸਾਹਿਬ ਦਾ ਸ਼ਾਇਦ ਸੁਪਨਾ ਮੁੱਖ ਮੰਤਰੀ ਬਣਨ ਦਾ, ਵੜਿੰਗ ਸਾਹਿਬ ਦਾ ਸੁਪਨਾ ਅਧੂਰਾ ਰਹਿ ਜਾਣਾ। ਇਹੀ ਮੈਂ ਕਹਿਣਾ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਸਰਦਾਰ ਪ੍ਰਤਾਪ ਸਿੰਘ ਬਾਜਵਾ, ਕਾਂਗਰਸ ਦੇ ਵਿਰੋਧੀ ਧਿਰ ਦੇ ਨੇਤਾ, ਉਹਨਾਂ ਨੇ ਬੜਾ ਹੀ ਹਾਸੋਹੀਣਾ ਜਿਹਾ ਬਿਆਨ ਦਿੱਤਾ ਕਿ ਇਹ ਬੀਜੇਪੀ ਸਭ ਕੁਝ ਕਰ ਰਹੀ ਹੈ, ਅੰਮ੍ਰਿਤਪਾਲ ਨੂੰ ਚੁਣਾਵ ਲੜਾ ਰਹੀ ਆ, ਬਾਕੀ ਸਾਰਿਆਂ ਨੂੰ ਚੁਣਾਵ ਲੜਾ ਰਹੀ ਆ ਔਰ ਲੰਗਾਹ ਕੋਲੋਂ ਵੀ ਸਪੋਰਟ ਅਸੀਂ ਕਰਵਾ ਰਹੇ ਹਾਂ। ਇਹ ਸਾਰੀਆਂ ਗੱਲਾਂ ਆਮ ਆਦਮੀ ਪਾਰਟੀ ਔਰ ਇਹ ਕਾਂਗਰਸ ਦੋਨੋਂ ਮਿਲੇ ਹੋਏ ਆ ਔਰ ਅਕਾਲੀ ਦਲ ਦੇ ਨਾਲ ਵੀ ਇਹਨਾਂ ਨੇ ਸਾਂਠ-ਗਾਂਠ ਕਰ ਲਈ ਹੈ ਤੇ ਇਸ ਕਰਕੇ ਇਹ ਇਸ ਤਰ੍ਹਾਂ ਦੇ ਲੋਕਾਂ ਨੂੰ ਕਨਫਿਊਜ਼ਨ ਵਾਲੇ ਬਿਆਨ ਦੇ ਰਹੇ ਆ, ਜਿਹੜੇ ਇਹੋ ਜਿਹਾ ਕੁਝ ਨਹੀਂ ਕਰਨਾ ਚਾਹੀਦਾ। ਇਹ ਕਾਂਗਰਸ ਦੀ ਹਮੇਸ਼ਾ ਆਦਤ ਰਹੀ ਹੈ ਇਸ ਤਰ੍ਹਾਂ ਦੇ ਕੰਮ ਕਰਨ ਦੀ ਔਰ ਇਦਾਂ ਹੀ ਲੋਕਾਂ ਨੂੰ ਧੋਖਾ ਦੇ ਕੇ, ਜਿਸ ਤਰ੍ਹਾਂ ਹੁਣ ਪੰਜਾਬ 'ਚ ਵਿਰੋਧੀ ਧਿਰ ਦਾ ਨੇਤਾ ਨਾ ਰਹਿੰਦੇ ਹੋਏ ਵੀ ਉਹ ਕੋਸ਼ਿਸ਼ ਇਹ ਕਰ ਰਹੇ ਆ ਕਿ ਇਹ ਅਸੀਂ ਸਾਰੇ ਰਲ ਮਿਲ ਕੇ ਬੀਜੇਪੀ ਨੂੰ ਸ਼ਿਕਸਤ ਦਈਏ, ਪਰ ਉਹ ਇਸ ਵੇਲੇ ਪੋਸੀਬਲ ਨਹੀਂ ਹੈ। ਪਬਲਿਕ ਜਿਹੜੀ ਹੈ ਬੀਜੇਪੀ ਨੂੰ ਚਾਹੁੰਦੀ ਹੈ, ਮੋਦੀ ਜੀ ਦੀ ਲੀਡਰਸ਼ਿਪ ਨੂੰ ਸਵੀਕਾਰ ਕਰਦੀ ਹੈ। ਇਸ ਕਰਕੇ ਬਾਜਵਾ ਸਾਹਿਬ, ਇਹ ਤੁਹਾਡੀਆਂ ਜਿਹੜੀਆਂ ਸਾਰੀਆਂ ਕੋਝੀਆਂ ਹਰਕਤਾਂ ਮੈਂ ਇਹਨਾਂ ਨੂੰ ਕਹਿ ਸਕਦਾ, ਇਹ ਇਸ ਵੇਲੇ ਕਾਮਯਾਬ ਨਹੀਂ ਹੋਣੀਆਂ ਔਰ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਔਰ ਆਮ ਆਦਮੀ ਪਾਰਟੀ ਪਲੱਸ ਕਾਂਗਰਸ ਇਹ ਮਿਲ ਕੇ ਵੀ ਸਾਡਾ ਮੁਕਾਬਲਾ ਇਸ ਵਾਰ ਨਹੀਂ ਕਰ ਪਾਉਣਗੇ ਪੰਜਾਬ 'ਚ, ਕਿਉਂਕਿ ਸਤਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਤੇ ਬਾਜਵਾ ਸਾਹਿਬ ਦਾ ਸ਼ਾਇਦ ਸੁਪਨਾ ਮੁੱਖ ਮੰਤਰੀ ਬਣਨ ਦਾ, ਵੜਿੰਗ ਸਾਹਿਬ ਦਾ ਸੁਪਨਾ ਅਧੂਰਾ ਰਹਿ ਜਾਣਾ। ਇਹੀ ਮੈਂ ਕਹਿਣਾ, ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ।